ਹੁਣ ਇੱਥੋਂ ਗੋ ਹੋ ਗਈ ਹੈ ਤੇ ਇਹ ਗੱਡੀਆਂ ਲੰਘਣਗੀਆਂ ਆਪਣੀਆਂ।
ਭਾਈ, ਕਿਹੜੇ ਚੈਨਲ ਤੇ ਪਾਉਣੀ?
Ludhiana Information.
ਮੈਂ ਸਬਸਕ੍ਰਾਈਬ ਕਰੂੰਗਾ, ਗੱਡੀ ਦੀ ਰੀਲ ਬਣਾਓ।
ਹਾਂ, ਅੱਜ ਪਾ ਦੂੰਗਾ ਅੱਜ।
ਗੱਡੀ ਦੀ ਵੀਡੀਓ ਬਣਾਓ ਪਿੱਛੇ।
ਆਹ ਤੁਸੀਂ ਦੇਖ ਸਕਦੇ ਹੋ, ਗੱਡੀ ਵਾਲੇ ਵਧੀਆ ਫੋਲੋ ਕਰਦੇ ਪਏ ਨੇ, ਸਬਸਕ੍ਰਾਈਬਰ ਮਿਲੇ ਨੇ, ਫੋਲੋ ਕਰਨਗੇ। ਤੁਸੀਂ ਵੀ ਜਰੂਰ ਫੋਲੋ ਕਰੋ, ਸਬਸਕ੍ਰਾਈਬ ਕਰੋ, ਇਦਾਂ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਲਾਈਟਾਂ ਸਾਹਮਣੇ ਹੈਗੀਆਂ ਜੀ 36, ਹਰੀ ਬੱਤੀ ਹੋਈ, ਲੋਕੀ ਆਪਣਾ ਲੰਘਣ ਲੱਗ ਗਏ। ਲੋਕੀ ਵਧੀਆ ਰੂਲ ਫੋਲੋ ਕਰਦੇ ਪਏ ਨੇ, ਚਾਹੇ ਪੁਲਿਸ ਨਹੀਂ ਖੜੀ ਹੈ, ਪਰ people are following traffic rules। ਬਹੁਤ ਵਧੀਆ ਗੱਲ ਹੈ ਜੋ ਲੋਕੀ ਜਿਹੜੇ ਹੈਗੇ ਆ ਸਿੱਧਾ ਸਿੱਧਾ ਜਾਣਗੇ ਪੱਖੋਵਾਲ ਰੋਡ ਤੇ ਵੱਲ, ਨਹਿਰ ਵੱਲ ਸਿੱਧਾ ਚਲੇ ਜਾਣਗੇ, ਲੈਫਟ ਸਾਈਡ ਵੀ ਮੁੜ ਸਕਦੇ ਨੇ। ਟ੍ਰੈਫਿਕ ਰਨਿੰਗ ਵੈਰੀ ਸਮੂਥਲੀ, ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈਗਾ, ਤਾਂ ਵੀ ਲੋਕੀ ਵਧੀਆ ਤਰੀਕੇ ਨਾਲ ਲੰਘ ਰਹੇ ਨੇ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡੇ ਗੁਪਤਾ। ਅੱਜ ਅਸੀਂ ਆਏ ਹੈਗੇ ਜੀ, ਇਹ ਫਿਰੋਜ਼ ਗਾਂਧੀ ਮਾਰਕੀਟ ਹੈਗੀ ਹੈ, ਉਸ ਦਾ ਚੌਂਕ ਹੈਗਾ। ਆਓ ਤੁਹਾਨੂੰ ਦਿਖਾਉਂਦੇ ਇੱਥੇ ਕੀ ਹਾਲ ਹੈ। ਲਾਈਟਾਂ ਹੈਗੀਆਂ ਜੀ ਤੇ ਟ੍ਰੈਫਿਕ ਆਪਣੀ ਲੰਘਦੀ ਪਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਆਪਣੀ ਫਿਰੋਜ਼ ਗਾਂਧੀ ਮਾਰਕੀਟ ਹੈਗੀ ਹੈ, ਇੱਥੇ ਖੜੇ ਹੋਏ ਆ। ਰੈੱਡ ਲਾਈਟਾਂ ਤੁਸੀਂ ਦੇਖ ਸਕਦੇ ਹੋ ਲੱਗੀ ਹੋਈਆਂ, ਪ੍ਰੋਪਰ ਫੰਕਸ਼ਨਿੰਗ ਚੱਲਦੀ ਪਈ ਹੈ, ਚਾਹੇ ਪੁਲਿਸ ਨਹੀਂ ਖੜੀ ਹੈ, ਪਰ ਲੋਕੀ ਜਿਹੜੇ ਹੈਗੇ ਪ੍ਰੋਪਰ ਆਪਣਾ ਰੂਲ ਫੋਲੋ ਕਰਦੇ ਪਏ ਆ। ਤੁਸੀਂ ਦੇਖ ਸਕਦੇ ਹੋ ਲੋਕੀ ਖੜੇ ਨੇ ਉੱਧਰ, ਬਿਲਕੁਲ ਪ੍ਰੋਪਰ ਖੜੇ ਨੇ। ਇੱਥੋਂ ਹੁਣ ਗੱਡੀਆਂ ਆ ਰਹੀਆਂ, ਪਿੱਛੋਂ ਗੱਡੀ ਆਂਦੀ ਪੱਖੋਵਾਲ ਰੋਡ ਤੋਂ ਤੇ ਸਿੱਧਾ ਆ ਜਾਂਦੀ ਹੈਗੀ ਹੈ ਆਪਣੀ ਭਾਈਵਾਲਾ ਚੌਂਕ ਤੱਕ। ਇਧਰੋਂ ਲੋਕੀ ਕੋਚਰ ਮਾਰਕੀਟ ਤੋਂ ਆਉਂਦੇ ਨੇ, ਸਿੱਧਾ ਜਾਂਦੇ ਨੇ ਬੀਐਸ ਨਗਰ, ਸਰਾਭਾ ਨਗਰ ਦੇ ਵਿੱਚ। ਇਹ ਚੌਂਕ ਹੈਗਾ ਜੀ, ਬਹੁਤ ਵਧੀਆ ਚੌਂਕ ਹੈ, ਲਾਈਟਾਂ ਲੱਗੀ ਹੋਈਆਂ ਸਾਹਮਣੇ, ਤੁਸੀਂ ਦੇਖ ਸਕਦੇ ਹੋ ਲੋਕੀ ਪ੍ਰੋਪਰ ਜਿਹੜੇ ਹੈਗੇ ਆ ਖੜੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ ਕੈਮਰੇ ਲੱਗਣ ਦਾ ਫਾਇਦਾ ਤਾਂ ਹੋਇਆ, ਕਿਉਂਕਿ ਜੋ ਲੋਕੀ ਹੈਗੇ ਰੂਲਸ ਫੋਲੋ ਕਰਦੇ ਆ ਵਧੀਆ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਫੁੱਟਪਾਥ ਤੋਂ ਗੱਡੀਆਂ ਮੋਸਟਲੀ ਪਿੱਛੇ ਹੀ ਖੜੀਆਂ, ਟ੍ਰੈਫਿਕ ਜਿਹੜਾ ਸਮੂਥਲੀ ਲੰਘਦਾ ਪਿਆ। ਸਾਹਮਣੇ ਦੇਖ ਸਕਦੇ ਹੋ ਆਈ ਲਵ ਲੁਧਿਆਣਾ, ਨਿਊ ਲਾਜਪਤ ਨਗਰ ਜਾਣ ਨੂੰ ਰਸਤਾ। ਬਹੁਤ ਵਧੀਆ। ਇੱਥੇ ਲਾਈਟਾਂ ਦੇਖੋ ਲੱਗੀ ਹੋਈਆਂ, ਵਿੱਚ ਵੀ ਲੱਗੀ ਹੋਈਆਂ, ਪੇੜਾਂ ਤੇ ਲੱਗੀਆਂ, ਪਰ ਨਜ਼ਰ ਜ਼ਰੂਰ ਆਉਂਦਾ। ਉੱਥੇ ਵੀ ਲਾਈਟਾਂ ਲੱਗੀ ਹੋਈਆਂ ਤੇ ਲੋਕੀ ਰੂਲਸ ਵਧੀਆ ਫੋਲੋ ਕਰ ਰਹੇ ਨੇ। ਆਹ ਦੇਖੋ ਹੁਣ ਲਾਈਟ ਜਿਹੜੀ ਹੈਗੀ ਹਰੀ ਹੋ ਚੁੱਕੀ ਹੈ। ਲੋਕੀ ਆਪਣਾ ਪ੍ਰੋਪਰ ਸਮੂਥਲੀ ਲੰਘਦੇ ਪਏ ਨੇ ਬਿਨਾਂ ਕਿਸੇ ਟੈਨਸ਼ਨ ਤੋਂ, ਰੂਲਸ ਫੋਲੋ ਕਰਦੇ ਹੋਏ। ਇਦਾਂ ਹੀ ਸਾਰਿਆਂ ਨੂੰ ਰੂਲਸ ਫੋਲੋ ਕਰਨੇ ਚਾਹੀਦੇ ਆ। ਪ੍ਰੋਪਰ ਦੇਖੋ ਲੰਘਦੇ ਪਏ ਆ। ਇਹ ਗੱਡੀ ਥੋੜੀ ਆਈ ਹੈ ਟੇਢੀ ਮੁੱਢੀ ਹੋ ਕੇ, ਨਿਕਲ ਗਈ ਫਟਾਫਟ। ਹਲੇ ਵੀ ਹੈਗਾ ਨੰਬਰ। ਲੋਕੀ ਹੁਣ ਇੱਥੋਂ ਗੋ ਹੋ ਗਈ ਹੈ ਤੇ ਇਹ ਗੱਡੀਆਂ ਲੰਘਣਗੀਆਂ ਆਪਣੀਆਂ।
ਭਾਈ, ਕਿਹੜੇ ਚੈਨਲ ਤੇ ਪਾਉਣੀ?
Ludhiana Information.
ਮੈਂ ਸਬਸਕ੍ਰਾਈਬ ਕਰੂੰਗਾ, ਗੱਡੀ ਦੀ ਰੀਲ ਬਣਾਓ।
ਹਾਂ, ਅੱਜ ਪਾ ਦੂੰਗਾ ਅੱਜ।
ਗੱਡੀ ਦੀ ਵੀਡੀਓ ਬਣਾਓ ਪਿੱਛੇ।
ਆਹ ਤੁਸੀਂ ਦੇਖ ਸਕਦੇ ਹੋ ਗੱਡੀ ਵਾਲੇ ਵਧੀਆ ਫੋਲੋ ਕਰਦੇ ਪਏ ਨੇ, ਸਬਸਕ੍ਰਾਈਬਰ ਮਿਲੇ ਨੇ, ਫੋਲੋ ਕਰਨਗੇ। ਤੁਸੀਂ ਵੀ ਜਰੂਰ ਫੋਲੋ ਕਰੋ, ਸਬਸਕ੍ਰਾਈਬ ਕਰੋ, ਇਦਾਂ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਲਾਈਟਾਂ ਸਾਹਮਣੇ ਹੈਗੀਆਂ ਜੀ 36, ਹਲੇ ਬਿਲਕੁਲ ਪ੍ਰੋਪਰ ਹਲੇ ਲੋਕੀ ਆਣਗੇ, ਕਿਉਂਕਿ ਇਹ ਦੇਖੋ ਹਲੇ 30 ਸੈਕਿੰਡ ਪਏ ਨੇ, ਪਰ ਤਾਂ ਵੀ ਲੋਕੀ ਜਿਹੜੇ ਖੜੇ ਹੋਏ ਨੇ ਪ੍ਰੋਪਰ, ਉੱਥੇ ਵੀ ਤੁਸੀਂ ਦੇਖ ਸਕਦੇ ਹੋ ਲੋਕੀ ਪ੍ਰੋਪਰ ਖੜੇ ਨੇ, ਆਪਣੀ ਟਾਈਮ ਦਾ ਵੇਟ ਕਰ ਰਹੇ ਨੇ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਹਰਾ ਹੈਗਾ, ਲੋਕੀ ਆਪਣਾ ਵੇਟ ਕਰ ਰਹੇ ਨੇ, ਨਿਕਲਣਗੇ। ਸਾਹਮਣੇ ਰੈੱਡ ਲਾਈਟ ਹੈਗੀ, ਹਲੇ ਟਾਈਮ ਥੋੜਾ ਜਿਹਾ ਹੈਗਾ। ਆ ਦੇਖੋ, ਹੁਣ ਲੋਕੀ ਜਿੱਥੇ ਟਾਈਮ ਹੋਇਆ, ਹਰੀ ਬੱਤੀ ਹੋਈ, ਲੋਕੀ ਆਪਣਾ ਲੰਘਣ ਲੱਗ ਗਏ। ਲੋਕੀ ਵਧੀਆ ਰੂਲ ਫੋਲੋ ਕਰਦੇ ਪਏ ਨੇ, ਚਾਹੇ ਪੁਲਿਸ ਨਹੀਂ ਖੜੀ ਹੈ, ਪਰ people are following traffic rules। ਬਹੁਤ ਵਧੀਆ ਗੱਲ ਹੈ ਜੋ। ਤੁਸੀਂ ਦੇਖ ਸਕਦੇ ਹੋ ਗੱਡੀਆਂ ਇੱਥੋਂ ਲੰਘਣਗੀਆਂ ਲੈਫਟ ਸਾਈਡ ਤੋਂ। ਆ ਹੁਣ ਹੋ ਗਿਆ ਜੀ। ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਜਿਹੜਾ ਹਰੀ ਲਾਈਟਾਂ ਹੋਈਆਂ ਤੇ ਸਾਹਮਣੇ ਹਲੇ ਟਾਈਮ ਹੈਗਾ, ਪਰ ਇੱਥੇ ਟਾਈਮ ਨਹੀਂ ਨਜ਼ਰ ਕਰ ਰਿਹਾ। ਲਾਈਟਾਂ ਚਾਹੇ ਹਰੀ ਹੈਗੀਆਂ, ਸਾਹਮਣੇ ਹਲੇ ਲੋਕੀ ਆਣਗੇ, ਕਈ ਲੋਕ ਲੰਘ ਜਾਂਦੇ ਨੇ। ਹੁਣ ਇੱਥੇ ਜਿਹੜਾ ਹੈਗਾ ਟਾਈਮਰ ਚੱਲਦਾ ਪਿਆ। People are patiently waiting for the turn ਤਾਂ ਕਿ ਨਿਕਲ ਸਕਣ। ਸਾਹਮਣੇ ਜਿਹੜੀ ਫਿਰੋਜ਼ ਗਾਂਧੀ ਮਾਰਕੀਟ ਹੈਗੀ ਹੈ, ਉਹ ਦੇਖ ਸਕਦੇ ਹੋ ਇੱਥੇ ਹੋਈ ਆ। ਇਹ ਹੁਣ ਲੋਕੀ ਜਿਹੜੇ ਹੈਗੇ ਆ ਸਿੱਧਾ ਸਿੱਧਾ ਜਾਣਗੇ ਪੱਖੋਵਾਲ ਰੋਡ ਤੇ ਵੱਲ, ਨਹਿਰ ਵੱਲ ਸਿੱਧਾ ਚਲੇ ਜਾਣਗੇ, ਲੈਫਟ ਸਾਈਡ ਵੀ ਮੁੜ ਸਕਦੇ ਨੇ। ਟ੍ਰੈਫਿਕ ਰਨਿੰਗ ਵੈਰੀ ਸਮੂਥਲੀ, ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈਗਾ, ਤਾਂ ਵੀ ਲੋਕੀ ਵਧੀਆ ਤਰੀਕੇ ਨਾਲ ਲੰਘ ਰਹੇ ਨੇ। ਇਦਾਂ ਹੀ ਲੋਕ ਵਧੀਆ ਤਰ੍ਹਾਂ ਰੂਲ ਫੋਲੋ ਕਰਨ। ਸਾਹਮਣੇ ਵੀ ਲਾਈਟ ਹੈਗੀ, ਇੱਧਰ ਵੀ ਲਾਈਟ ਹੈ, ਉੱਧਰ ਵੀ ਲਾਈਟ ਹੈ, ਉੱਧਰ ਵੀ ਲਾਈਟ ਹੈ ਖੜੇ ਵਾਸਤੇ, ਇੱਧਰ ਵੀ ਲਾਈਟ ਹੈ, ਬਹੁਤ ਵਧੀਆ। ਹੁਣ ਉੱਥੋਂ ਲੋਕੀ ਲੰਘ ਚੁੱਕੇ ਨੇ ਆਪਣੀ। ਲੋਕੀ ਇੱਥੇ ਸਾਹਮਣੇ ਵੀ ਜਿਵੇਂ ਲਾਈਟ ਹੈਗੀ ਹੈ, ਲੋਕੀ ਵੇਟ ਕਰ ਰਹੇ ਨੇ। ਆ ਆਈ ਲਵ ਲੁਧਿਆਣਾ ਲਿਖਿਆ ਹੋਇਆ। ਇਹ ਪੂਰਾ ਚੌਂਕ ਦਾ ਤੁਹਾਨੂੰ ਵਿਊ ਦਿਖਾਇਆ। ਬੰਦੇ ਆਪਣੇ ਟ੍ਰੈਫਿਕ ਰੂਲਸ ਦਾ ਫੋਲੋ ਕਰ ਰਹੇ ਨੇ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਆ ਰਹੀ। ਇਦਾਂ ਹੀ ਰੂਲ ਜੋ ਹੈ ਲੋਕੀ ਫੋਲੋ ਕਰਦੇ ਰਹਿਣ। ਮਿਲਦੇ ਹਾਂ ਤੁਹਾਨੂੰ ਅਗਲੀ ਵਾਰੀ। Thank you. ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਫਿਰੋਜ਼ ਗਾਂਧੀ ਮਾਰਕੀਟ ਚੌਂਕ ਤੇ ਖੜੇ ਹੋਏ ਸੀਗੇ, ਟ੍ਰੈਫਿਕ ਲਾਈਟਾਂ ਲੱਗੀ ਹੋਈਆਂ, ਚਾਹੇ ਪੁਲਿਸ ਨਹੀਂ ਖੜੀ ਹੈ, ਪਰ ਲੋਕੀ ਰੂਲਸ ਜਿਹੜੇ ਫੋਲੋ ਕਰਦੇ ਪਏ ਨੇ ਤੇ ਵਧੀਆ ਤਰੀਕੇ ਨਾਲ ਕਰਦੇ ਨੇ। ਇਦਾਂ ਹੀ ਰੂਲਸ ਪਬਲਿਕ ਫੋਲੋ ਕਰੇਗੀ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਮੈਂ ਸੀਗਾ ਜੀ ਅਜੇ ਗੁਪਤਾ, Ludhiana Information ਤੋਂ। ਕਰ ਦਿਓ ਜੀ ਵੀਡੀਓ ਸ਼ੇਅਰ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਇਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। Thank you.